ਸਤਿ ਸ਼੍ਰੀ ਅਕਾਲ, ਪਬਲਿਕ ਵੌਇਸ ਨਾਲ ਜੁੜੇ ਹੋ ਤੇ ਇਸ ਵੇਲੇ ਖੜੇ ਆ ਮਲੇਰਕੋਟਲਾ ਤੋਂ ਲੁਧਿਆਣਾ ਮੇਨ ਹਾਈਵੇ ਦੇ ਉੱਤੇ, ਜਿੱਥੇ ਪੁਲਿਸ ਦੇ ਵੱਲੋਂ ਕਹਿ ਰਹੀ ਹੈ ਵੀ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਜੋ ਵਾਹਨ ਅ, ਨਿਯਮ ਤੋੜ ਰਹੇ ਨੇ, ਉਹਨਾਂ ਉੱਤੇ ਬੜੀ ਸਖਤੀ ਦੇ ਨਾਲ ਅ, ਕਾਰਵਾਈ ਕੀਤੀ ਜਾ ਰਹੀ ਹੈ ਤੇ ਸਾਡੇ ਨਾਲ ਜ਼ਿਲ੍ਹਾ ਮਲੇਰਕੋਟਲਾ ਦੇ ਟ੍ਰੈਫਿਕ ਇੰਚਾਰਜ ਨੇ ਜਿਹੜੇ ਉਹ ਮੌਜੂਦ ਨੇ ਤੇ ਗੱਲਬਾਤ ਕਰਦੇ ਆ ਉਹਨਾਂ ਦੇ ਨਾਲ ਵੀ ਅ, ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਇਸ ਵਿਸ਼ੇ ਦੇ ਉੱਤੇ। ਸਰ, ਅੱਜ ਦਾ ਜਿਹੜਾ ਨਾਕਾ ਲੱਗਿਆ ਹੈ ਤੇ ਸਭ ਤੋਂ ਪਹਿਲਾਂ ਇਹ ਦੱਸੋ ਵੀ ਕਿੰਨੇ ਕੁ ਚਲਾਨ ਹੋ ਗਏ ਤੇ ਕੀ ਕੀ ਚੈੱਕ ਕੀਤਾ ਜਾ ਰਿਹਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਰ, ਅੱਜ ਅਸੀਂ ਮੇਨ ਹਾਈਵੇ ਤੇ ਬੱਸ ਸਟੈਂਡ ਨੇੜੇ ਕੁੱਪ ਕਲਾਂ ਨਾਕਾ ਲਗਾਇਆ ਹੋਇਆ ਜੀ। ਅਸੀਂ ਮੇਨ ਆਪਣੇ ਕਾਰਾਂ ਤੇ ਦੋ ਪ- ਵੀ, ਅ, ਮੋਟਰਸਾਈਕਲਾਂ ਨੂੰ ਅਸੀਂ ਚੈਕਿੰਗ ਕਰ ਰਹੇ ਹਾਂਗੇ। ਜਿਹੜੇ ਕਾਰਾਂ ਦੇ ਵਿੱਚ ਸੀਟ ਬੈਲਟ ਨਹੀਂ ਲੱਗੀ, ਉਹਦੇ ਚਲਾਨ ਕਰ ਰਹੇ ਹਾਂਗੇ। ਬੁਲਟ ਮੋਟਰਸਾਈਕਲ ਚੈੱਕ ਕਰਕੇ ਜੋ ਪਟਾਕੇ ਮਾਰਦੇ ਨੇ, ਉਹ ਚਲਾਨ ਕਰ ਰਹੇ ਹਾਂਗੇ। ਇੱਕ ਬੁਲਟ ਮੋਟਰਸਾਈਕਲ ਦਾ ਪਟਾਕੇ ਮਾਰਦਾ ਚਲਾਨ ਕੀਤਾ ਜੀ। ਬਾਕੀ ਤਿੰਨ ਸਵਾਰੀਆਂ ਦੇ ਕੀਤੇ ਦੋ ਚਲਾਨ, ਸੀਟ ਬੈਲਟ ਦੇ ਹੋ ਗਏ ਚਾਰ ਪੰਜ ਚਲਾਨ, ਕਰੀਬ ਦਸ ਕੁ ਚਲਾਨ ਅਸੀਂ ਕਰ ਕਰਤੇ ਜੀ।
ਤੇ ਅ, ਜਿਹੜੇ ਨਿਯਮ ਤੋੜ ਰਹੇ ਨੇ, ਸਮਝਾ ਕੇ ਵੀ ਛੱਡ ਰਹੇ ਹੋ? ਜੇਕਰ ਅ, ਕਹਿ ਲਈਏ ਵੀ ਅ, ਤੁਹਾਨੂੰ ਲੱਗਿਆ ਵੀ ਹਾਂਜੀ ਇਹ ਸਮਝਾ ਕੇ ਅ, ਸੰਭਲ ਸਕਦੇ ਨੇ ਨੌਜਵਾਨ ਨੇ ਜਿਹੜੇ?
ਨਹੀਂ ਸਰ, ਅਸੀਂ ਅ, ਕਰੀਬ ਸਮਝਾ ਵੀ ਰਹੇ ਹਾਂ। ਜਿਵੇਂ ਕੋਈ ਸਿਆਣਾ ਕੋਈ ਆ ਜਾਂਦੇ ਨੇ, ਸਿਆਣੇ ਬੰਦੇ ਨੇ ਜਿਹੜੇ, ਉਹ ਸਮਝਾ ਕੇ ਵੀ ਚਲੋ ਉਹਨਾਂ ਨੂੰ ਦੱਸ ਦਿੰਦੇ ਹਾਂ ਵੀ ਸੀਟ ਬੈਲਟ ਲਾ ਕੇ ਚੱਲੋ। ਉਹਨਾਂ ਨੂੰ ਅਸੀਂ ਸੀਟ ਬੈਲਟ ਆਪ ਲਵਾ ਕੇ ਤਾਂ ਅਸੀਂ ਤੋਰਦੇ ਹਾਂ ਜੀ। ਬਾਕੀ ਅਸੀਂ ਜੋ ਵੀ ਆਪਣੇ ਥੋੜ੍ਹਾ ਜਿਹਾ ਕੋਈ ਅ, ਹੱਲਾ ਗੋਲਾ ਕਰਨ ਵਾਲੇ ਨੇ, ਉਹਨਾਂ ਉੱਤੇ ਅਸੀਂ ਚਲਾਨ ਕਰ ਰਹੇ ਹਾਂ ਜੀ। ਬਾਕੀ ਕਾਲੀ ਫਿਲਮ ਲੱਗੀ ਹੋਈ ਸੀ, ਕਾਲੀ ਫਿਲਮ ਦਾ ਹੁਣ ਚਲਾਨ ਕਰਿਆ ਜੀ।
ਜੀ, ਤੇ ਕਿੰਨੇ ਕੁ ਚਲਾਨ ਕਰ ਚੁੱਕੇ ਹੋ ਅੱਜ?
ਅਸੀਂ ਕਰੀਬ ਦਸ ਦਸ ਚਲਾਨ ਕਰ ਚੁੱਕੇ ਹਾਂ ਜੀ।
ਤੇ ਅ, ਅ, ਨੌਜਵਾਨ ਨੇ ਜਿਹੜੇ ਅ, ਖਾਸ ਕਰ ਹੁਣ ਦੇਖਿਆ ਵੀ ਸ਼ਹੀਦੀ ਜੋੜ ਮੇਲਾ ਚੱਲ ਰਿਹਾ ਹੈ, ਹੁੱਲੜਬਾਜ਼ੀ ਕਰਦੇ ਨਜ਼ਰ ਆਉਂਦੇ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਸਰ ਇਹੀ ਕਹਿਣਾ ਚਾਹੁੰਦੇ ਆਂਗੇ ਵੀ ਆਪਣੇ ਜੋ ਵੀ ਵਹੀਕਲ ਚਲਾਉਣਾ, ਆਪਦਾ ਆਰਾਮ ਨਾਲ ਚਲਾਓ, ਹੁੱਲੜਬਾਜੀ ਨਾ ਕਰੋ। ਬਾਕੀ ਉਹਨਾਂ ਨੂੰ ਅਸੀਂ ਸਮਝਾ ਕੇ ਭੇਜ ਵੀ ਰਹੇ ਹਾਂ ਜੀ।
ਤੇ ਅ, ਸਰ, ਇੱਕ ਨੌਜਵਾਨ ਖੜਾ ਸਾਹਮਣੇ ਤੇ ਸੁਣਨ ਦੇ ਵਿੱਚ ਆਇਆ ਕਿ ਗੱਡੀ ਭਜਾ ਕੇ ਲੈ ਕੇ ਗਿਆ ਸੀ ਤੇ ਉਹਨੂੰ ਵਾਪਸ ਦੁਬਾਰਾ ਉਰੇ ਬੁਲਾਇਆ ਗਿਆ ਜੀ।
ਹਾਂਜੀ ਹਾਂਜੀ ਸਰ, ਉਹਨੂੰ ਗੱਡੀ ਅਸੀਂ ਅ, ਰੋਕੀ ਤੀ, ਆਪਣੇ ਸਾਡੇ ਏਐਸਆਈ ਸਾਹਿਬ ਨੇ ਉਹਨੂੰ ਇਸ਼ਾਰਾ ਕਰਿਆ ਤੇ ਉਹ ਗੱਡੀ ਰੋਕ ਕੇ ਫਿਰ ਉਹਨੇ ਭਜਾ ਲਈ। ਅਸੀਂ ਕੁੱਪ ਬੱਸ ਸਟੈਂਡ ਤੋਂ ਮ- ਮੋੜ ਕੇ ਉਹਦਾ ਚਲਾਨ ਕੀਤਾ ਜੀ।
ਤੇ ਕਾਗਜ਼ਾਤ ਵਗੈਰਾ ਚੈੱਕ ਕੀਤੇ, ਸਾਰੇ ਕੰਪਲੀਟ ਨੇ ਜੀ?
ਹਾਂ, ਕਾਗਜ਼ਾਤ ਚੈੱਕ ਕਰ ਰਹੇ ਹਾਂ ਜੀ, ਕਾਗਜ਼ਾਤ ਮੰਗਾ ਰਹੇ ਨੇ, ਬਾਕੀ ਉਹਦਾ ਚਲਾਨ ਕਰਤਾ ਜੀ।
ਸ਼ੁਕਰੀਆ ਜੀ ਬਹੁਤ ਬਹੁਤ।
Thank you.
ਤੇ ਗੱਲਬਾਤ ਕਰਦੇ ਆ ਨੌਜਵਾਨ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ?
ਅਨਿਲ।
ਅਨਿਲ ਨਾਮ ਹੈ ਜੀ।
ਅਨਿਲ, ਤੇ ਅ, ਗੱਡੀ ਭਜਾਈ ਕਿਉਂ? ਸਭ ਤੋਂ ਪਹਿਲਾਂ ਇਹ ਦੱਸੋ ਵੀ ਪੁਲਿਸ ਮੁਲਾਜ਼ਮ ਕਹਿ ਰਹੇ ਨੇ ਵੀ ਤੁਸੀਂ ਜਿਹੜੀ ਗੱਡੀ ਆ ਉਹ ਭਜਾ ਕੇ ਲੈ ਕੇ ਗਏ ਤੇ ਤੁਹਾਨੂੰ ਵਾਪਸ ਲੈ ਕੇ ਆਂਦਾ।
ਭਜਾਇਆ ਨਹੀਂ ਸਰ, ਮੈਂ ਉਹ ਲਾਈਨ 'ਚ ਆ ਰਿਹਾ ਸੀਗਾ, ਇਹਨਾਂ ਨੇ ਹੱਥ ਦਿੱਤਾ, ਸਲੋ ਕੀਤਾ, ਆ ਲਾਈਨ 'ਚ ਆ ਗਿਆ ਮੈਂ।
ਜੀ।
ਠੀਕ ਹੈ ਜੀ, ਫਿਰ ਲੋਕਲ ਕਰਕੇ ਆ ਸਾਹਿਬ ਨੂੰ ਮੈਂ ਉਹ ਕੀਤਾ ਹੀ, ਫਿਰ ਮੈਂ ਚਲਾ ਗਿਆ। ਨਾਲੇ ਭਜਾ ਕੇ ਨਹੀਂ ਗਿਆ, ਹੌਲੀ ਹੌਲੀ ਗਿਆ, ਸਲੋ ਰੋਂਗ ਬਿਲਕੁਲ, ਵੀਹ ਤੇ ਪੰਦਰਾਂ ਦੀ ਰਫ਼ਤਾਰ ਸੀ।
ਤੇ ਅ,
ਜੇ ਭਜਾਉਂਦਾ ਤਾਂ ਸੱਤਰ ਅੱਸੀ ਦੀ ਰਫ਼ਤਾਰ ਹੁੰਦੀ ਸੀ।
ਤੇ ਰੋਕਿਆ ਕਿੱਥੇ ਆ ਤੁਹਾਨੂੰ ਜਾ ਕੇ?
ਆਓਗਾ ਮੋੜ ਤੇ।
ਮੋੜ ਦੇ ਉੱਤੇ।
ਹੂੰ।
ਤੇ ਅ, ਤੁਸੀਂ ਗੱਡੀ ਵਾਪਸ ਕਿੱਥੋਂ ਲੈ ਕੇ ਆਏ ਹੋ? ਇੱਕ ਕਿਲੋਮੀਟਰ ਅੱਗੇ ਅੱਗੇ ਚੌਂਕ ਤੋਂ ਲੈ ਕੇ ਆਏ ਹੋ।
ਉਸੇ ਮੋੜ ਤੋਂ। ਹੂੰ।
ਤੇ ਫਿਰ ਜੇ ਰੋਕਿਆ ਸੀ, ਰੁਕ ਕਿਉਂ ਨਹੀਂ ਗਏ ਉੱਥੇ?
ਉਰੇ ਰੁਕਿਆ ਸੀਗਾ ਜੀ, ਸਲੋ ਤਾਂ ਹੋਇਆ ਸੀਗਾ ਮੈਂ, ਹੋਰ ਵੀ ਗੱਡੀਆਂ ਗਈਆਂ ਨੇ।
ਤੇ ਹੁਣ ਕਾਗਜ਼ਾਤ ਨੇ ਉਹ ਦਿਖਾਤੇ ਪੂਰੇ?
ਹਾਂ, ਆ ਰਹੇ ਨੇ, ਸਾਰਾ ਕੁਝ ਹੈਗਾ ਜੀ ਆਪਣਾ।
ਤੇ ਅ, ਦੇਖਿਆ ਵੀ ਅ, ਕਾਗਜ਼ਾਤ ਨੇ ਹਲੇ ਫਿਲਹਾਲ ਜੋ ਅ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਉਹ ਨਹੀਂ ਦਿਖਾਏ ਗਏ, ਤੇ ਜੇਕਰ ਕਾਗਜ਼ਾਤ ਪੂਰੇ ਨੇ ਤੇ ਸ਼ਾਇਦ ਇਹਨਾਂ ਨੂੰ ਛੱਡ ਦਿੱਤਾ ਜਾਵੇਗਾ। ਪਰ ਜੇਕਰ ਪੁਲਿਸ ਤੁਹਾਨੂੰ ਚੈਕਿੰਗ ਦੇ ਲਈ ਰੋਕਦੀ ਹੈ ਤਾਂ ਜ਼ਰੂਰ ਆਪਣਾ ਵਹੀਕਲ ਸਾਈਡ ਤੇ ਲਗਾ ਕੇ ਤੇ ਉਹਨਾਂ ਦੇ ਨਾਲ ਕੋਆਪਰੇਟ ਕਰਨਾ ਚਾਹੀਦਾ ਹੈ, ਕਿਉਂਕਿ ਅ, ਕਹਿ ਲਈਏ ਵੀ ਪੁਲਿਸ ਮੁਲਾਜ਼ਮ ਨੇ, ਉਹ ਆਪਣੀ ਡਿਊਟੀ ਕਰ ਰਹੇ ਨੇ, ਉਹ ਤੁਹਾਡੇ ਦੋਖੀ ਨਹੀਂ। ਤੇ ਦੱਸ ਦਈਏ ਵੀ ਜੇਕਰ ਤੁਹਾਨੂੰ ਵਾਹਨ ਸਾਈਡ ਤੇ ਲਾਉਣ ਲਈ ਕਿਹਾ ਜਾਂਦਾ ਤਾਂ ਵਾਹਨ ਨੂੰ ਸਾਈਡ ਤੇ ਲਿਜਾ ਕੇ ਅ, ਉਸ ਦੇ ਕਾਗਜ਼ਾਤ ਨੇ ਜੋ ਜ਼ਰੂਰੀ ਦਿਖਾ ਕੇ ਤੁਸੀਂ ਆਪਣੀ ਮੰਜ਼ਿਲ ਤੇ ਸਹੀ ਸਲਾਮਤ ਪਹੁੰਚ ਸਕਦੇ ਹੋ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਪਬਲਿਕ ਵੌਇਸ ਲਈ ਮੈਂ ਪ੍ਰਕਾਸ਼ ਸ਼ਰਮਾ।